दिड़बा के गांव लाड़ बंजारा कलां में बीती रात एक मजदूरी करने वाले परिवार पर उस वक्त दुखों का पहाड़ गिर गया, जब रात के समय घर के कमरे में बिजली की तारों को आग लगने से पूरा घर जलकर राख हो गया। परिवार का रो रो कर बुरा हाल है। छोटे से घर में पीड़ित बलविंदर सिंह अपनी पत्नी परमजीत कौर और दो बच्चों के साथ अपना जीवन व्यतीत कर रहा था। इस घटना के बाद पीड़ित बलविंदर सिंह ने मीडिया से बातचीत करते हुए कहा कि हम रात को उसी कमरे में सोए पड़े थे जिसमें आग लगी है। उन्होंने कहा कि पहले बिजली की तारों को आग लगी और फिर फ्रिज को, उसके बाद धीरे धीरे घर का सारा सामान आग की लपेट में आ गया और जलकर राख बन गया। बलविंदर सिंह की पत्नी परमजीत कौर ने रोते हुए कहा कि मैंने अपनी बेटी की शादी के लिए सामान जोड़कर रखा था ताकि मैं अपनी बेटी को दहेज में कपड़े और कुछ बर्तन दे सकूं, लेकिन आग में जलने से पेटी और पेटी में रखा सारा सामान भी जल गया। उन्होंने सरकार और समाजसेवी लोगों से परिवार की संभव मदद करने की अपील की है।
ਬਾਈ, ਕੀ ਨਾਮ ਹੈ?
ਪਰਮਜੀਤ ਕੌਰ ਹੈ ਜੀ।
ਪਰਮਜੀਤ ਜੀ, ਇਹ ਕਿਵੇਂ ਘਟਨਾ ਵਾਪਰੀ, ਅੱਗ ਦੀ ਘਟਨਾ ਜਿਹੜੀ ਵਾਪਰੀ?
ਇਹ ਕੋਈ ਜੀ ਤਾਰ ਸਪਰਕ ਹੋ ਗਈ ਜੀ ਲਾਈਟ ਵਾਲੀ। ਤੇ ਐਵੇਂ ਕਰਕੇ ਵੀ ਸਾਰਾ ਸਮਾਨ ਮੱਚ ਗਿਆ ਜੀ, ਕੋਈ ਕੁਛ ਵੀ ਨਹੀਂ ਬਚਿਆ ਜੀ। ਫਰਿੱਜ, ਪੇਟੀ, ਅਲਮਾਰੀ, ਸਾਰਾ ਕੁਛ ਸੀ, ਬਿਸਤਰੇ ਸੀ ਵਿੱਚ, ਹੋਰ ਕੋਈ ਪੈਸਾ ਧੇਲਾ ਵੀ ਸੀ, ਜਿਸ ਤਰ੍ਹਾਂ ਮਜ਼ਦੂਰੀ ਕਰ ਕਰਕੇ ਵੀ ਥੋੜ੍ਹਾ ਥੋੜ੍ਹਾ ਕਰਕੇ ਉਹ ਕਰੀ ਜਾਂਦੇ ਸੀ। ਹਾਂ, ਸਾਰਾ ਕੁਛ ਸੁਆਹ ਹੋ ਗਿਆ ਜੀ ਮੱਚ ਕੇ, ਕੁਛ ਵੀ ਨਹੀਂ ਰਿਹਾ ਜੀ ਕੋਈ।
ਬੱਚਿਆਂ ਬਾਰੇ ਜੋੜੇ ਸੀ ਜੀ?
ਹਾਂ ਜੀ, ਕੁੜੀ ਆ 15-16 ਸਾਲ ਦੀ।
ਕੀ ਸੋਚਿਆ ਸੀ ਵੀ ਕੁੜੀ ਦੇ ਵਿਆਹ ਬਾਰੇ?
ਹਾਂ ਜੀ, ਐਂ ਬਸ ਚਲੋ ਛੋਟੇ ਹੁੰਦੀ ਤੋਂ ਬਸ 5-4 ਸਾਲ ਤੋਂ ਹੀ ਜੋੜਨ ਲੱਗ ਜਾਂਦੇ ਆ ਜੀ, ਵੀ ਦੂਰੀ ਕਰ ਕਰਕੇ ਥੋੜ੍ਹਾ ਥੋੜ੍ਹਾ ਜੀ ਕਰਕੇ ਸਾਰਾ ਜੋੜਿਆ ਹੋਇਆ ਸੀ ਜੀ। ਬਿਸਤਰੇ, ਭਾਂਡੇ, ਹੋਰ ਪ੍ਰੈਸ, ਪੱਖਾ, ਸਾਰਾ ਕੁਛ ਵਿੱਚ ਹੀ ਮੱਚ ਗਿਆ ਜੀ।
ਕੱਪੜਾ ਲੀੜਾ ਕੀ ਕੀ ਸੀ?
ਦਰੀਆਂ, ਖੇਸ, ਰਜਾਈਆਂ, ਹੋਰ ਗਲੀਚੇ ਵਗੈਰਾ ਸਾਰਾ ਕੁਛ ਜੋੜਿਆ ਹੋਇਆ ਸੀ ਜੀ।
ਅੱਛਾ ਜੀ। ਹੋਰ ਫਿਰ ਕਿਸ ਤਰ੍ਹਾਂ ਹੁਣ ਬੱਚੇ ਨੇ ਜਿਹੜੇ ਪੜ੍ਹਦੇ ਨੇ ਜੀ?
ਹਾਂਜੀ, 12ਵੀਂ ਕਲਾਸ 'ਚ ਪੜ੍ਹਦੇ ਨੇ।
ਕਿਸ ਤਰ੍ਹਾਂ ਲੱਗਦਾ ਹੁਣ ਸਾਰਾ ਸਮਾਨ ਜਿਹੜਾ ਬੱਚੇ ਵਾਸਤੇ ਜੋੜਿਆ ਸੀ ਵਿਆਹ ਵਾਸਤੇ, ਸਾਰਾ ਮੱਚ ਕੇ ਸੁਆਹ ਹੋ ਗਿਆ। ਕੀ ਲੱਗਦਾ ਹੁਣ ਦੁਬਾਰੇ ਫੇਰ ਨਵੇਂ ਸਿਰੇ?
ਹਾਂ ਜੀ, ਨਵੇਂ ਸਿਰੇ ਤੋਂ ਐਵੇਂ ਫਿਰ ਹੁਣ ਇਕੱਠਾ ਕਿਵੇਂ ਕਰਾਂਗੇ ਜੀ, ਬਸ ਐਂ ਸੋਚਦੇ ਹਾਂ ਜੀ ਵੀ ਕੋਈ ਮਦਦ ਮਿਲ ਜੇ ਤੋਂ ਸਰਕਾਰ ਵੱਲੋਂ, ਕੋਈ ਹੋਰ ਸਹਾਇਤਾ ਕਰ ਸਕੇ ਜੀ ਕੋਈ।
ਕੋਈ ਆਇਆ ਕੋਈ ਮਦਦ ਵਾਸਤੇ ਤੁਹਾਡੇ ਸਾਹਮਣੇ ਕੋਈ ਆਇਆ ਨਹੀਂ ਹਜੇ ਤੱਕ?
ਨਾ ਜੀ, ਮਦਦ ਵਾਸਤੇ ਤਾਂ ਕੋਈ ਨਹੀਂ ਆਇਆ ਜੀ। ਊਂ ਵੈਸੇ ਪਿੰਡ ਦੇ ਸਰਪੰਚ ਹੋਰ ਵੀ ਆਏ ਨੇ ਬੰਦੇ ਜੀ।
ਕੋਈ ਸਹਾਇਤਾ ਕਰੀ ਕਿਸੇ ਨੇ?
ਨਾ, ਸਹਾਇਤਾ ਨਹੀਂ ਕੋਈ ਵੀ ਹਾਲੇ ਤੱਕ ਕੁਛ ਨਹੀਂ ਪਹੁੰਚਿਆ ਜੀ। ਬਸ ਐਂ ਦੇਖ ਦੁਖ ਕੇ ਫੋਟੋ ਬਣਾ ਕੇ, ਵੀਡੀਓ ਬਣਾ ਕੇ ਐਂ ਹੀ ਚਲੇ ਗਏ ਜੀ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਵੀ ਜੀ ਆਹ ਜਿਹੜਾ ਸਮਾਨ ਕੋਈ ਮੱਚਿਆ ਵੀ ਕੋਈ ਸਹਾਇਤਾ ਸਾਨੂੰ ਮਿਲ ਜੇ, ਬਣ ਜੇ ਜੀ। ਛੱਤ ਬਾਲੇ ਸਾਰੇ ਮੱਚ ਗਏ ਜੀ, ਇੱਧਰੋਂ ਸਾਰਾ ਸਮਾਨ ਮੱਚਿਆ ਜੀ, ਕੋਈ ਸਮਾਨ ਨਹੀਂ ਰਿਹਾ ਜੀ।
ਕੱਚਾ ਘਰ ਹੈ ਸਾਰਾ?
ਹਾਂਜੀ, ਕੱਚਾ ਹੀ ਹੈ ਜੀ।
ਬਾਲੇ ਵੀ ਨਹੀਂ ਲੱਗਦਾ?
ਹਾਂ ਜੀ, ਬਾਲੇ ਸਾਰੇ ਮੱਚ ਗਏ ਜੀ।
ਫਿਰ ਇਹ ਲੱਗਦਾ ਛੱਤ ਵੀ ਡਿੱਗ ਸਕਦੀ ਹੈ ਕਿਸੇ ਵਕਤ।
ਹਾਂ, ਹਾਂ ਜੀ।
ਬਾਹਰ ਬੈਠੇ ਹੋ ਤੁਸੀਂ?
ਹਾਂ, ਹਾਂ ਜੀ, ਬਾਹਰ ਬੈਠੇ ਹਾਂ ਜੀ, ਬਿਲਕੁਲ।
ਫਿਰ ਹੁਣ ਘਰ ਦੀ ਛੱਤ ਵੀ ਨਹੀਂ ਰਹੀ ਤੁਹਾਡੇ ਉੱਪਰ ਜਿਹੜਾ ਹੈਗਾ, ਕੀ ਜਿਹੜੇ ਵਿਦੇਸ਼ਾਂ 'ਚ ਲੋਕ ਬੈਠੇ ਨੇ ਜਾਂ ਸਿੱਖੀ ਨੂੰ ਪਿਆਰ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਇਹੀ ਬੇਨਤੀ ਕਰਦੇ ਹਾਂ ਜੀ, ਕੋਈ ਸਾਡੀ ਮਦਦ ਕਰੋ ਜੀ।
ਜਿੰਨਾ ਕੁ ਕੋਈ ਸਹਿਯੋਗ ਦੇਣ ਸਕਦੇ ਨੇ ਭੈਣ ਭਾਈ।
ਬੱਚੇ ਕਿਹੜੀ ਕਲਾਸ ਪੜ੍ਹਦੇ?
ਵੱਡੀ ਗੁੜੀਆ ਜੀ 12ਵੀਂ ਕਲਾਸ 'ਚ ਪੜ੍ਹਦੀ ਹੈ ਜੀ, ਬੇਟਾ 7ਵੀਂ ਕਲਾਸ 'ਚ ਜੀ।
ਸਰਕਾਰੀ ਸਕੂਲ 'ਚ?
ਹਾਂਜੀ, ਸਰਕਾਰੀ ਸਕੂਲ 'ਚ ਜੀ।
ਕੋਈ ਪੈਨਸ਼ਨ ਵਗੈਰਾ ਵੀ ਲੱਗੀ ਹੋਈ ਹੈ ਜਾਂ ਕੋਈ ਕੁਛ ਸਹਾਇਤਾ ਮਿਲਦੀ ਨਹੀਂ ਤੁਹਾਨੂੰ?
ਨਾ ਜੀ, ਹਲੇ ਕੁਛ ਨਹੀਂ ਮਿਲਦਾ ਜੀ।
ਤੇ ਇਹ ਚੁੱਲ੍ਹਾ ਵੀ ਬਾਲ ਰੱਖਿਆ ਜੀ ਤੁਸੀਂ, ਕੋਈ ਸਿਲੰਡਰ ਸਿਲੰਡਰ ਨਹੀਂ?
ਨਹੀਂ, ਸਿਲੰਡਰ ਨਹੀਂ ਜੀ, ਚੁੱਲ੍ਹੇ 'ਤੇ ਹੀ ਉਹ ਕਰਦੇ ਆ ਜੀ।
ਲੱਕੜਾਂ ਹੀ ਬਾਲਦਾ?
ਹਾਂ ਹਾਂ ਜੀ।
ਇਹ ਸਮਾਨ ਜਿਹੜਾ ਭਾਂਡਾ ਟੀਂਡਾ ਦੇਖ ਰਹੇ ਸੀ ਸਾਰਾ ਜਲਿਆ ਪਿਆ, ਨਵਾਂ ਸੀ ਸਾਰਾ ਜੀ?
ਹਾਂ ਹਾਂ ਜੀ, ਨਵਾਂ ਹੀ ਸੀ ਜੀ।
ਇਹ ਸਾਰਾ ਕੁਝ ਕੁੜੀ ਵਾਸਤੇ ਜੋੜਿਆ ਸੀ?
ਹਾਂ ਹਾਂ ਜੀ, ਕੁੜੀ ਵਾਸਤੇ, ਆਪ ਦਾ ਵੀ ਜਿਹੜਾ ਕੋਈ ਖਾਣ ਪੀਣ ਦਾ ਸਮਾਨ ਸਾਰਾ ਕੁਛ, ਢੋਲੀਆਂ ਆਟੇ ਵਾਲੀਆਂ ਜੀ, ਸਾਰਾ ਕੁਛ ਇੱਧਰ ਹੀ ਮੱਚਿਆ ਜੀ।
ਫਰਿੱਜ ਪਈ ਤੁਹਾਡੇ ਮਗਰ?
ਹਾਂ ਹਾਂ ਜੀ, ਉਹ ਫਰਿੱਜ ਵੀ ਜੀ ਮੱਚ ਗਿਆ ਜੀ।
ਕੀ ਨਾਮ ਹੈ ਜੀ?
ਆਪਣਾ ਨਾਮ ਬਲਵਿੰਦਰ ਸਿੰਘ।
ਬਲਵਿੰਦਰ ਜੀ, ਇਹ ਜਿਹੜੀ ਅੱਗ ਦੀ ਘਟਨਾ ਵਾਪਰੀ ਹੈ, ਕਿਵੇਂ ਵਾਪਰੀ ਹੈ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ, ਸਾਰੀ ਦੀ ਗੱਲ ਜਾਣਨੀ ਚਾਹਾਂਗੇ।
ਹਾਂਜੀ, ਇਹ ਪਿੰਡ ਲਾੜ ਮੰਜਾਰਾ ਕਲਾਂ ਜੀ ਆਪਣਾ, ਤੇ ਆਪਣਾ ਇਹ ਲੱਗੀ ਫੀਟਿੰਗ ਨਾਲ ਅੱਗ ਲੱਗੀ ਹੈ ਜੀ। ਫੀਟਿੰਗ ਇਹ ਰਾਤ ਨੂੰ ਲੱਗੀ ਹੈ ਜੀ, ਮਤਲਬ 8, 8:30, ਤਕਰੀਬਨ 9 ਵਜੇ ਤੱਕ ਜੀ।
ਟਾਈਮ ਲੱਗੀ ਹੈ ਜਾਂ ਕਿਵੇਂ?
ਤੇ ਫੀਟਿੰਗ ਤੋਂ ਮੱਚ ਗਈ, ਇਸ ਨੂੰ ਫਰਿੱਜ ਨੂੰ ਲੱਗ ਗਈ, ਫਰਿੱਜ ਤੋਂ ਅੱਗੇ ਵੱਧਦਾ ਵੱਧ ਗਿਆ ਜੀ, ਅਲਮਾਰੀ ਪਈ ਸੀ ਅੰਦਰ, ਅਲਮਾਰੀ ਨੂੰ ਲੱਗ ਗਈ, ਉਹ ਤੋਂ ਬਾਅਦ ਪੇਟੀ ਨੂੰ, ਪੇਟੀ ਤੋਂ ਛੱਤ ਨੂੰ ਪੈ ਗਈ ਜੀ, ਸਾਰਾ ਕੁਝ ਹੀ ਸੜ ਗਿਆ ਜੀ, ਮਤਲਬ ਕੁਛ ਵੀ ਨਹੀਂ ਰਿਹਾ ਜੀ।
ਬਾਲਾਂ ਹੀ ਛੱਤ?
ਹਾਂਜੀ ਹਾਂ, ਛੱਤ ਵਾਲਿਆਂ ਵਾਲੀ ਹੈ ਜੀ।
ਕਿੰਨਾ ਨੁਕਸਾਨ ਹੈ?
ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ, ਫਰਿੱਜ ਮੱਚ ਗਿਆ ਜੀ, ਪੇਟੀ, ਸਾਰਾ ਕੱਪੜਾ ਲੀੜਾ ਕੁਛ ਵੀ ਨਹੀਂ ਬਚਿਆ ਜੀ, ਸਾਰੇ ਮਤਲਬ ਮੱਚ ਕੇ ਸਵਾਹ ਹੋ ਗਏ ਜੀ।
ਕਿਵੇਂ ਸਮਾਨ ਤੁਸੀਂ ਜਿਹੜਾ ਦੱਸ ਰਹੇ ਸੀ ਵੀ ਬੱਚਿਆਂ ਦਾ ਸਮਾਨ ਵਿਆਹ?
ਹਾਂਜੀ ਹਾਂ, ਇਹ ਗੁੱਡੀਆਂ ਵਾਸਤੇ ਹੀ ਜੋੜਨ ਲੱਗ ਰਹੇ ਸੀ ਥੋੜ੍ਹਾ ਥੋੜ੍ਹਾ ਕਰਕੇ। ਹਾਂਜੀ, ਤੇ ਕੁਛ ਵੀ ਨਹੀਂ ਰਿਹਾ ਜੀ, ਦਰੀਆਂ, ਕੰਬਲ, ਖੇਸ, ਸਾਰਾ ਕੁਛ ਹੀ, ਮਤਲਬ ਭਾਂਡਾ ਟੀਂਡਾ ਸਾਰਾ ਤਬਾਹ ਹੋ ਗਿਆ ਜੀ।
ਬੱਚੇ ਦੇ ਵਿਆਹ ਬਾਰੇ ਜੋੜੇ?
ਹਾਂਜੀ ਹਾਂ, ਬੱਚੇ ਦੇ ਵਿਆਹ।
ਕਿੰਨੇ ਕੁ ਸਾਲ ਦੇ ਬੱਚੇ ਜੀ?
ਬੱਚਾ ਹੁਣ ਤਾਂ 15 ਸਾਲ ਦੀ ਹੋ ਰਹੀ ਹੈ ਗੁੱਡੀ, 16 ਸਾਲ ਦੀ। ਮਤਲਬ ਚਲੋ ਅਸੀਂ ਤਾਂ 6-7 ਸਾਲ ਤੋਂ ਜੋੜਨੇ ਸ਼ੁਰੂ ਕਰ ਰੱਖਿਆ ਦੀ ਹੈ ਜੀ। ਚਲ ਥੋੜ੍ਹਾ ਥੋੜ੍ਹਾ ਕਰਕੇ ਹੀ ਬਣੀ ਜਾਊਗਾ।
ਕੀ ਕੰਮ ਕਰਦੇ ਹੋ?
ਕੰਮ ਤਾਂ ਜੀ ਦਿਹਾੜੀ ਮਜ਼ਦੂਰੀ ਹੀ ਕਰਦੇ ਜੀ।
ਕਿਹੜੇ ਭਾਈਚਾਰੇ ਨਾਲ ਸੰਬੰਧ ਰੱਖਦੇ ਹੋ?
ਹਾਂਜੀ?
ਕਿਹੜੇ ਭਾਈਚਾਰੇ ਨਾਲ ਸੰਬੰਧ ਰੱਖਦੇ ਹੋ?
ਮਜ਼੍ਹਬੀ ਸਿੰਘ ਜੀ।
ਤੇ ਹੁਣ ਫਿਰ ਇਹ ਤੁਸੀਂ ਦਿਹਾੜੀ ਦੱਪਾ ਕਰਕੇ ਇਹ ਸਮਾਨ ਜੋੜਿਆ ਸੀ?
ਹਾਂਜੀ।
ਸਾਰਾ ਤੁਹਾਡਾ ਰਾਖ ਬਣ ਗਿਆ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਸਾਡੀ ਇਹੀ ਹੈ ਜੀ ਵੀ ਸਾਨੂੰ ਵੱਧ ਤੋਂ ਵੱਧ ਸਰਕਾਰ ਮਤਲਬ ਕਰੇ, ਹਦਾਇਤਾਂ ਕਰੇ ਜੀ। ਹਾਂਜੀ।
ਕੀ ਹੁਣ ਸਾਰਾ ਦੁਬਾਰੇ ਘਰ ਜੋੜਨਾ?
ਹਾਂਜੀ ਹਾਂ, ਦੁਬਾਰੇ ਘਰ ਜੋੜਨਾ ਪਊਗਾ ਜੀ, ਹੋਰ ਸਾਰਾ ਹੀ ਕੁਛ ਦੁਬਾਰੇ ਬੰਨ੍ਹਣਾ ਪਊਗਾ ਜੀ, ਕੁਛ ਵੀ ਨਹੀਂ ਬਚਿਆ ਜੀ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ ਪਿੰਡ ਦਾ ਸਰਪੰਚ ਜਾਂ ਕੋਈ ਪਹੁੰਚੇ?
ਹਾਂਜੀ, ਇੱਥੇ ਮਤਲਬ ਪੁਲਿਸ ਪ੍ਰਸ਼ਾਸਨ ਪਹੁੰਚਿਆ ਤੀ ਜੀ ਕੱਲ੍ਹ, ਮੌਕਾ ਦੇਖ ਕੇ ਗਏ ਨੇ ਜੀ ਅਫਸਰ।
ਕਿਹੜੀ ਪੁਲਿਸ ਆਈ ਸੀ? ਕੌਰੀਆਂ?
ਕੌਰੀਆਂ ਵਾਲੀ, ਹਾਂਜੀ।
ਤੇ ਕੁਛ ਕਹਿ ਕੇ ਗਏ ਨੇ ਵੀ ਰਿਪੋਰਟ ਤੇ ਜਾਵਾਂਗੇ?
ਹਾਂਜੀ ਹਾਂ, ਕਹਿੰਦੇ ਤੇ ਜੀ। ਅੱਜ ਮਤਲਬ ਉਹਨਾਂ ਨੇ ਵੀ ਆਖਿਆ ਜੀ ਸਾਨੂੰ ਵੀ ਆਇਓ ਤੁਸੀਂ, ਰਿਪੋਰਟ ਤੁਹਾਨੂੰ ਪੱਕੀ ਕਰਕੇ ਦੇਵਾਂਗੇ। ਕੱਲ੍ਹ ਉੱਥੇ ਮਤਲਬ ਕੋਈ ਹੈ ਨਹੀਂ ਸੀ ਜੀ, ਮਤਲਬ ਮੌਕੇ 'ਤੇ ਮੁਲਾਜ਼ਮ ਜਿਹੜੇ ਨੇ, ਇੱਕ ਮੁਲਾਜ਼ਮ ਦੇ ਸਾਈਨ ਹੋਣੇ ਸੀ, ਉਹਦੇ ਕਰਕੇ ਹੀ ਉਹਨਾਂ ਨੇ ਕੱਲ੍ਹ ਦਿੱਤੀ ਨਹੀਂ, ਕਹਿੰਦੇ ਕੱਲ੍ਹ ਨੂੰ ਲੈ ਜਾਇਓ ਫੜ ਕੇ।
ਜਿਵੇਂ ਤੁਹਾਡੇ ਜਿਹੜਾ ਹੈਗਾ ਅੰਮ੍ਰਿਤ ਛਕਿਆ ਹੋਇਆ ਤੁਹਾਡਾ?
ਹਾਂਜੀ।
ਤੇ ਸਿੱਖੀ ਨੂੰ ਪਿਆਰ ਕਰਦੇ ਹੋ?
ਹਾਂਜੀ ਹਾਂਜੀ, ਸਿੱਖੀ ਨਾਲ ਜੁੜੇ
ਕੋਈ ਉਹਨਾਂ ਲੋਕਾਂ ਨੂੰ ਵੀ ਤੁਸੀਂ ਬੇਨਤੀ ਕਰਨਾ ਚਾਹੁੰਦੇ ਹੋ ਕਿ ਲੋਕਾਂ ਨੂੰ ਵੀ ਮਦਦ?
ਹਾਂਜੀ ਹਾਂ, ਮਦਦ ਕਰੋ ਜੀ, ਅਸੀਂ ਤਾਂ ਕਹਿੰਦੇ ਜੀ ਵੱਧ ਤੋਂ ਵੱਧ ਜਿੱਥੇ ਵੀ ਕੋਈ ਹੁੰਦਾ ਜੀ, ਭੈਣ ਭਾਈ ਜਿਹੜਾ ਸਾਡੀ ਸੁਣਦਾ ਜੀ, ਹਰੇਕ ਨੂੰ ਸਾਡੀ ਤਾਂ ਇਹ ਬੇਨਤੀ ਹੈ ਵੀ ਭਾਈ ਸਾਡੇ ਨਾਲ ਆਪਣਾ ਉਹ ਕਰੋ ਜੀ, ਸਾਡਾ ਮਦਦ ਕਰੋ ਜੀ ਵੱਧ ਤੋਂ ਵੱਧ।
ਤੇ ਕੋਈ ਇਸ ਤਰ੍ਹਾਂ ਦਾ ਨੁਕਸਾਨ ਤਾਂ ਨਹੀਂ ਕੋਈ ਹੋਇਆ ਹੈਗਾ, ਕੋਈ ਅਗਨ ਭੇਟ ਜਿਵੇਂ ਕੋਈ ਕਿਸੇ ਤਰ੍ਹਾਂ
ਨਾ ਜੀ ਨਾ, ਇਹੋ ਜਿਹਾ ਕੰਮ ਕੋਈ ਨਹੀਂ ਹੋਇਆ ਜੀ।
ਬਚਤ ਰਹੀ ਜੀ?
ਹਾਂਜੀ ਹਾਂ, ਸਮਕਾ ਸਿਲੰਡਰ ਨੂੰ ਅੱਗ ਲੱਗਣ ਤੋਂ ਬਚ ਗਈ, ਨਹੀਂ ਸਿਲੰਡਰ ਸਾਡਾ ਇਹ ਤੋਂ ਜ਼ਿਆਦਾ।
ਬੱਚੇ ਕੀ ਨੇ ਜੀ ਆਪਣੇ?
ਬੱਚੇ ਇੱਕ ਗੁੱਡੀ ਇੱਕ ਮੁੰਡਾ ਜੀ। ਦੋ ਬੱਚੇ, ਹਾਂਜੀ ਹਾਂ, ਪੜ੍ਹਦੇ ਜੀ।
ਪੜ੍ਹਦੇ ਨੇ ਜੀ? ਤੇ ਮਕਾਨ ਸਾਰਾ ਕੱਚਾ ਹੀ ਤੁਹਾਡਾ?
ਹਾਂਜੀ ਹਾਂ।
ਕੋਈ ਸਰਕਾਰ ਵੱਲੋਂ ਕੋਈ ਸੁਵਿਧਾ ਜਾਂ ਕੋਈ ਹੋਰ ਮਿਲਿਆ ਤੁਹਾਨੂੰ?
ਨਹੀਂ ਜੀ, ਹਜੇ ਕੁਛ ਨਹੀਂ ਮਿਲਿਆ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਸਾਡੀ ਇਹੀ ਹੈ ਜੀ ਵੀ ਸਾਨੂੰ ਦੇਖੋ ਮਕਾਨ ਸਾਡਾ ਆਪਣਾ ਉਹ ਕਰਦੇ ਜੀ, ਛੱਤ ਬਾਲਿਆਂ ਵਾਲੀ ਹੈਗੀ ਵੀ ਸਾਨੂੰ, ਹਾਂਜੀ, ਮਤਲਬ ਵੱਧ ਤੋਂ ਵੱਧ ਸਹਾਇਤਾ ਕਰੇ ਜੀ ਸਰਕਾਰ ਸਾਨੂੰ। ਹਾਂਜੀ।
ਜੀ, ਕੀ ਨਾਮ ਹੈ?
ਨਾਮ ਜੀ ਗੁਰਮੇਲ ਸਿੰਘ ਹੈ ਜੀ ਮੇਰਾ ਨਾਮ।
ਤੁਸੀਂ ਗੁਆਂਢੀ ਹੋ ਜੀ?
ਹਾਂਜੀ, ਗੁਆਂਢੀ ਹਾਂ ਜੀ।
ਕੀ ਕਹਿਣਾ ਚਾਹੋਗੇ ਜਿਹੜੀ ਇਹ ਘਟਨਾ ਵਾਪਰੀ ਹੈ?
ਇਹਦੇ ਬਾਰੇ ਤਾਂ ਜੀ ਇੰਨਾ ਦੁੱਖ ਆ ਰਿਹਾ ਦਿਲ ਦੇ ਵਿੱਚੋਂ ਵੀ ਇਹਦੇ ਬਾਰੇ ਬੋਲਿਆ ਨਹੀਂ ਜਾ ਸਕਦਾ। ਇਹਨਾਂ ਨੇ ਵਿਚਾਰਿਆਂ ਨੇ ਬੜੀਆਂ ਤਕਲੀਫਾਂ ਨਾਲ ਜਿਹੜਾ ਸਮਾਨ ਜੋੜਿਆ ਆਪਣੀ ਬੱਚੀ ਵਾਸਤੇ ਜਾਂ ਆਪਣਾ ਘਰ ਦਾ ਪੇਟ ਪਾਲਣ ਕਰਦੇ ਨੇ ਬੜੀ ਮੁਸ਼ਕਿਲ। ਤੇ ਬਾਕੀ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੇ ਇਹਨਾਂ ਵਿਚਾਰਿਆਂ ਦੀ, ਗਰੀਬਾਂ ਦੀ ਕੋਈ ਸੁਣ ਸਕਦਾ ਫਰਿਆਦ ਜਾਂ ਸਰਕਾਰ ਸੁਣ ਸਕਦੀ ਹੈ, ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਦੀ, ਜਾਂ ਆਪਣੇ ਜੋ ਵਿਦੇਸ਼ਾਂ ਦੇ ਵਿੱਚ ਆਪਣੇ ਸਿੱਖ ਭਾਈਚਾਰਾ ਬੈਠਾ ਹੈ, ਜਿੰਨੀ ਵੀ ਇਹ ਗਰੀਬਾਂ ਦੀ ਮਦਦ ਹੋ ਸਕੇ ਵੱਧ ਤੋਂ ਵੱਧ ਕਰਨ। ਮੈਥੋਂ ਤਾਂ ਇਹ ਇੰਨਾ ਕੁਛ ਦੇਖ ਕੇ, ਇੰਨਾ ਦੁੱਖ ਦਰਦ ਦੇਖ ਕੇ ਬੋਲਿਆ ਵੀ ਨਹੀਂ ਜਾਂਦਾ, ਇੰਨਾ ਮਤਲਬ ਅੰਦਰੋਂ ਦਿਲ ਦਾ ਦੁੱਖ ਹੈਗਾ ਇਸ ਤਰ੍ਹਾਂ ਕਰਕੇ।
ਨਹੀਂ, ਸਮਾਨ ਤਾਂ ਜਲੇ ਗਿਆ ਜੀ, ਛੱਤ ਵੀ ਨਹੀਂ ਦਿੱਤੇ ਰਹੀ, ਕਿਵੇਂ ਦੇਖਦੇ?
ਤੇ ਜੀ ਬਸ ਇਸ ਤਰ੍ਹਾਂ ਹੀ ਆ ਜੀ, ਸਰਕਾਰ ਤੋਂ ਮੰਗ ਕਰਦੇ ਹਾਂ ਜੀ, ਜਿਵੇਂ ਹਲਕਾ ਹੈ ਚੀਮਾ ਸਾਹਿਬ ਦਾ ਹਲਕਾ ਪੈਂਦਾ ਹੈ, ਚੀਮਾ ਸਾਹਿਬ ਨੂੰ ਵੀ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜੋ ਘਟਨਾ ਵਾਪਰੀ ਹੈ ਪਿੰਡ ਲਾੜਮਜਰਾ ਕਲਾਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਦਿੜਬਾ, ਉਹਦੇ ਵਿੱਚ ਵਾਪਰੀ ਹੈ। ਕਈ ਵਾਰੀ ਨਹੀਂ ਵੀ ਪਤਾ ਲੱਗਦਾ ਹੁੰਦਾ ਕਿਸੇ ਨੂੰ। ਤਾਂ ਸਾਡੇ ਵੱਲ ਤਾਂ ਇਹੀ ਬੇਨਤੀ ਹੈ ਸਰ ਵੀ ਜਿਹੜੇ ਵਿਦੇਸ਼ਾਂ ਦੇ ਵਿੱਚ ਲੋਕ ਬੈਠੇ ਨੇ ਜਾਂ ਸਿੱਖ ਭਾਈਚਾਰਾ ਹੈ, ਵੱਧ ਤੋਂ ਵੱਧ ਇਹ ਗਰੀਬ ਦੀ ਮਦਦ ਕਰਨ। ਛੋਟੇ ਛੋਟੇ ਇਹਨਾਂ ਦੇ ਬੱਚੇ ਨਿੱਕਾ, ਤੁਸੀਂ ਨੀਵਾਂ ਦੇਖਿਆ ਹੋਣਾ ਘਰ ਕਿੰਨਾ ਹੈ, ਛੱਤ ਉੱਚੀ ਚੱਕਣ ਜੋਕਰੇ ਵੀ ਇਹਨਾਂ ਕੋਲੇ ਪੈਸੇ ਨਹੀਂ ਹੈ ਗਰੀਬਾਂ ਦੇ ਕੋਲ ਵਿਚਾਰੇ ਕੋਲੇ, ਆਪਣਾ ਆਪਣਾ ਪੇਟ ਪਾਲਣ ਕਰਦੇ ਨੇ।
ਜਿਹੜੀ ਛੱਤ ਸੀ ਉਹ ਵੀ?
ਉਹ ਵੀ ਖਤਮ ਹੈ ਜੀ ਅੱਜ। ਹੁਣ ਤਾਂ ਇਹ ਦੇਖੋ ਰੜੇ ਦੇ ਵਿੱਚ ਬੈਠੇ ਨੇ। ਉਧਰ ਬਜ਼ੁਰਗ ਮਾਤਾ ਜੀ ਰਹਿੰਦੇ ਨੇ, ਇੱਧਰ ਵਿਚਾਰੇ ਕਮਰੇ ਜਿਹੇ 'ਚ ਇਹ ਰਹਿੰਦੇ ਛੋਟੇ ਜਿਹੇ 'ਚ। ਮੇਰੇ ਤਾਂ ਹੱਥ ਬੰਨ੍ਹ ਕੇ ਜਿੰਨੀ ਕੁ ਹੋ ਸਕੇ ਵੱਧ ਤੋਂ ਵੱਧ ਮਦਦ ਕਰਨ।
ਹੁਣ ਸਿਆਲ ਦੇ ਦਿਨ ਨੇ, ਫਿਰ ਇਹ ਬਗੈਰ ਛੱਤ ਤੋਂ ਬਾਹਰ ਹੀ ਬੈਠੇ ਨੇ ਜੀ?
ਜਿਵੇਂ ਕੋਈ ਸਰਕਾਰ ਮਦਦ ਕਰਦੀ ਜਾਂ ਕੋਈ ਨਗਰ ਮਦਦ ਕਰੂਗਾ ਜਾਂ ਕੋਈ। ਇਸ ਤਰ੍ਹਾਂ।